ਕਿ ਕਿੱਦਾਂ ਦੂਜੇ ਅ, ਦੁਸ਼ਮਣ ਦੇਸ਼ਾਂ ਨਾਲ ਜੁੜਾਵ ਹੋ ਜਾਂਦਾ ਹੈਗਾ ਵਾ।
ਜੀ
ਆਪਾਂ ਹੁਣ ਜਿੱਦਾਂ ਕਰਤਾਰਪੁਰ ਸਾਹਿਬ ਜਾਂਦੇ ਹਾਂ ਜਾਂ ਅ, ਜਿਹੜਾ ਸੋਸ਼ਲ ਮੀਡੀਆ ਤੇ ਚੈਟਿੰਗ ਹੁੰਦੀ ਹੈਗੀ ਆ।
ਜੀ ਜੀ ਬਿਲਕੁਲ। ਜਾਂ ਅਸੀਂ ਕਈ ਵਾਰ ਦੁਬਈ ਜਾਂਦੇ ਹਾਂ, ਉੱਥੇ ਅਕਸਰ ਹੀ ਸਾਨੂੰ ਹਿੰਦੁਸਤਾਨ ਤੇ ਪਾਕਿਸਤਾਨ ਦੇ ਲੋਕ ਮਿਲ ਜਾਂਦੇ ਨੇ।
ਬਿਲਕੁਲ, ਹਾਂ, ਬਿਲਕੁਲ ਬਿਲਕੁਲ, ਜਿਹੜੇ ਆ ਉੱਥੇ ਕਾਮਨ ਹੈ। ਕੈਨੇਡਾ ਦੇ ਵਿੱਚ ਮੈਂ ਰਹਿ ਕੇ ਆਇਆ ਉੱਥੇ ਕਈ ਸਾਲ, ਤੇ ਮੈਂ ਦੇਖਿਆ ਕਿ ਉੱਥੇ ਇੱਕ ਗੱਲ ਕਾਮਨ ਹੈ।
ਹਾਂਜੀ, ਕੈਨੇਡਾ 'ਚ ਹੈ। ਹਾਂ
ਹੁਣ ਉਹਨਾਂ ਨਾਲ ਯਾਰੀ ਦੋਸਤੀ ਸਾਡੀ ਹੋ ਗਈ, ਪਰ ਜਦੋਂ ਜੰਗ ਦੇ ਅਸਾਰ ਹੁੰਦੇ ਆ, ਉੱਥੋਂ ਉਹ ਤਾਂ ਸ਼ੋਅ ਕਰਦੇ ਅਸੀਂ ਕਿਊਰੀਅਸ ਹੈਗੇ ਆ ਕਿ ਸਾ- ਅਸੀਂ ਜਾਣਨਾ ਚਾਹੁੰਦੇ ਹੈਗੇ ਆ, ਹਾਂਜੀ ਤੁਸੀਂ ਕਿੱਥੇ ਹੋ, ਹੈ ਨਾ?
ਜੀ। ਹੂੰ
ਉਹ ਕਹਿੰਦਾ ਮੈਂ ਤਾਂ ਇਸ ਟਾਈਮ ਜਿਹੜਾ ਘੁੰਮਦਾ ਪਿਆ ਇੱਥੇ ਅ, ਅ, ਫਿਰੋਜ਼ਪੁਰ ਕੈਂਟ ਘੁੰਮਦਾ ਪਿਆ, ਮੈਂ ਜਲੰਧਰ ਕੈਂਟ ਘੁੰਮਦਾ ਪਿਆ।
ਜੀ ਹਾਂਜੀ। ਹੂੰ
ਅੱਛਾ ਠੀਕ ਹੈ, ਚਲੋ ਲੋਕੇਸ਼ਨ ਪਾਓ ਮੈਨੂੰ, ਠੀਕ ਹੈ, ਹਾਂ ਹਾਂ ਵੀਡੀਓ ਦਿਖਾਓ।
ਹਾਂ, ਜਾਂ ਲੋਕੇਸ਼ਨ ਪਾਓ ਜਾਂ ਵੀਡੀਓ ਕਰਕੇ ਦਿਖਾਓ, ਵੀਡੀਓ ਦਿਖਾਓ।
ਉਹ ਵੀਡੀਓ ਤੋਂ ਵੀ ਪਤਾ ਲੱਗ ਜਾਂਦਾ ਕਿ ਤੁਹਾਡੀ ਕੀ ਲੋਕੇਸ਼ਨ ਹੈ, ਹੈ ਨਾ? ਜੇ ਤੁਸੀਂ ਵੀਡੀਓ ਭੇਜਦੇ ਆ, ਉਹ ਤੋਂ ਵੀ ਪਤਾ ਲੱਗ ਜਾਂਦਾ।
ਜੀ ਬਿਲਕੁਲ।
ਇਹ ਉਹਨੂੰ ਨਹੀਂ ਪਤਾ ਹੁੰਦਾ, ਉਹ ਅਣਜਾਣੇ ਦੇ ਵਿੱਚ ਕਾਬੂ ਆ ਜਾਂਦਾ ਹੈਗਾ।
ਹਾਂਜੀ। ਹੂੰ ਬਿਲਕੁਲ।
ਉਹ ਲੋਕੇਸ਼ਨ ਉਸ ਥਾਂ ਦੀ ਉਸ ਬੰਦੇ ਨੂੰ ਚਲੀ ਗਈ।
ਜੀ
ਹੁਣ ਉਹ ਬੰਦਾ ਕਿੱਦਾਂ ਦਾ ਇਹ ਸਾਨੂੰ ਨਹੀਂ ਪਤਾ ਹੈਗਾ ਵਾ। ਹੁਣ ਜੇ ਨਨਕਾਣਾ ਸਾਹਿਬ ਆਪਾਂ ਜਾਈਏ ਜਦੋਂ ਦਰਸ਼ਨ ਕਰਨ, ਉੱਥੇ I S I ਦੇ ਏਜੰਟ ਜਿਹੜੇ ਆ ਉਹ ਅ, ਜਿਹੜੇ ਲਗਾਤਾਰ ਫਿਰਦੇ ਰਹਿੰਦੇ, ਇਹ ਗੱਲ ਸਾਨੂੰ ਪਹਿਲੇ ਵੀ ਪਤਾ।
ਜੀ ਬਿਲਕੁਲ। ਉਹ ਟਾਰਗੇਟ ਵੀ ਆਪਣਾ ਲੱਭਦੇ ਨੇ।
ਬਿਲਕੁਲ, ਉਹ ਟਾਰਗੇਟ ਲੱਭਦੇ ਕਿ ਕਿਹੜਾ ਸੌਫਟ ਕਾਰਨਰ ਹੈ, ਕਿੰਨਾ ਗੱਲਬਾਤ ਸ਼ੁਰੂ ਕੀਤੀ ਜਾ ਸਕਦੀ ਹੈ ਹੱਸ ਕੇ, ਹੈ ਨਾ?
ਟਾਰਗੇਟ। ਜੀ
ਤੇ ਆ ਜੋਤੀ ਮਲਹੋਤਰਾ ਦਾ ਕੇਸ ਹੈ ਜਿਹੜਾ, ਇਹਦੀ ਵੱਡੀ ਐਗਜ਼ਾਮਪਲ ਹੈਗਾ ਵਾ।
ਬਿਲਕੁਲ।
ਕਿਉਂ ਉਹ ਦੇਖ ਲੈਂਦੇ ਜਿਹੜੇ ਯੂਟਿਊਬਰ ਐਕਸਟਰੋਵਰਟ ਹੁੰਦੇ ਗਿਆ, ਉਹਨਾਂ ਦਾ ਆਪਣਾ ਵੀ ਗੱਲ ਕਰਨ ਨੂੰ ਜੀ ਕਰਦਾ ਹੈਗਾ।
ਜੀ ਬਿਲਕੁਲ।